ਕੀ ਤੁਸੀਂ ਸੂਰਤ ਆ ਰਹੇ ਹੋ ਆਪਣੇ ਬਿਜ਼ਨਸ ਲਈ ਕੱਪੜੇ ਖਰੀਦਣ? ਤਾਂ ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਇਹੋ ਜਿਹੇ textile ਮਾਰਕੀਟ ਜਿੱਥੇ ਤੁਹਾਨੂੰ ਕੱਪੜੇ ਮਿਲਣਗੇ ਉਹ ਵੀ ਫੈਕਟਰੀ ਰੇਟਾਂ ਤੇ। ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ ਸੂਰਤ ਦੇ ਅਜਮੇਰਾ ਫੈਸ਼ਨ, ਜਿੱਥੇ ਮੈਂ ਤੁਹਾਨੂੰ ਲੈ ਕੇ ਆਈ ਹਾਂ। ਤਾਂ ਚਲੋ ਇਹਨਾਂ ਦੇ ਲਹਿੰਗੇ ਚੈੱਕ ਕਰਦੇ ਹਾਂ। ਮੈਂ ਸੁਣਿਆ ਇਹਨਾਂ ਦੇ ਲਹਿੰਗੇ ਬੜੇ ਸਸਤੇ ਆ। ਆ ਜਾਓ। ਤਾਂ ਆਹ ਵੇਖੋ ਜੀ, ਇਹ ਹੈ ਇਹਨਾਂ ਦਾ ਲਹਿੰਗਾ ਸੈਕਸ਼ਨ। ਤੁਹਾਨੂੰ ਲਹਿੰਗੇ ਮਿਲ ਜਾਂਦੇ ਨੇ ਬ੍ਰਾਈਡਲ ਸਾਈਡਲ ਹਰ ਤਰ੍ਹਾਂ ਦੇ, ਕਿਉਂਕਿ ਇਹ ਡੀਲ ਕਰਦੇ ਨੇ ਫੈਕਟਰੀ ਰੇਟਾਂ ਤੇ। ਆਹ ਵੇਖ ਸਕਦੇ ਹੋ, ਬਹੁਤ ਪਿਆਰਾ ਲਹਿੰਗਾ ਆਉਣ ਵਾਲਾ ਹੈ। ਇਹਨਾਂ ਕੋਲ ਬਹੁਤ ਸਾਰੇ ਡਿਜ਼ਾਈਨਸ ਨੇ। ਜੇਕਰ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆ ਰਿਹਾ ਹੋਵੇ ਤਾਂ ਉਹ ਤੁਸੀਂ ਘਰੇ ਬੈਠੇ ਵੀ ਮੰਗਾ ਸਕਦੇ ਹੋ, PDF ਮੰਗਾ ਸਕਦੇ ਹੋ, ਫ੍ਰੀ ਕੈਟਲੌਗ ਦਿੰਦੇ ਆ ਤੇ ਇਸ ਤਰ੍ਹਾਂ ਦੇ ਡਿਜ਼ਾਈਨ ਲਹਿੰਗੇ ਤੁਹਾਡੇ ਘਰੇ ਸੇਫਲੀ ਪਹੁੰਚਾਉਂਦੇ ਆ, ਕਿਉਂਕਿ ਇਹਨਾਂ ਕੋਲ ਪੂਰੀ ਟੀਮ ਹੈਗੀ ਆ ਜਿਹੜੀ ਤੁਹਾਨੂੰ ਸਪੋਰਟ ਕਰਦੀ ਹੈ। ਤਾਂ ਤੁਸੀਂ ਵੀ ਇਸ ਦੀਵਾਲੀ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ, ਵੈਡਿੰਗ ਸੀਜ਼ਨ ਤੇ ਵਧੀਆ ਪੈਸੇ ਕਮਾ ਸਕਦੇ ਹੋ। ਤਾਂ ਕੰਟੈਕਟ ਕਰ ਲਓ ਅਜਮੇਰਾ ਫੈਸ਼ਨ ਨੂੰ ਇਸ ਤਰ੍ਹਾਂ ਦੇ ਕਲੈਕਸ਼ਨ ਲੈਣ ਵਾਸਤੇ, ਕਿਉਂਕਿ ਇੱਕ ਇਹੋ ਜਿਹਾ ਮਾਰਕੀਟ ਸਿਰਫ ਅਜਮੇਰਾ ਫੈਸ਼ਨ ਸੂਰਤ ਹੀ ਹੈ ਜਿਹੜਾ Surana 101 ਦੇ ਅੰਦਰ ਹੈ, ਜੋ ਤੁਹਾਨੂੰ ਦਿੰਦਾ ਹੈ ਹੋਲਸੇਲ ਰੇਟਾਂ ਦੇ ਕਲੈਕਸ਼ਨ, ਉਹ ਵੀ ਪ੍ਰੀਮੀਅਮ ਕੁਆਲਿਟੀ ਦੇ।